ਉਹਦੇ ਹੀ ਵੇਖਦੇ ਰਹੇ ਸ਼ੁਰੂ ਤੋਂ ਸਕੂਲ ਵੇਲੇ ਦੇ, ਤੇ ਇਹਨਾਂ ਨੂੰ ਵੇਖ ਵੇਖ ਕੇ ਜਿਮ ਆਉਣਾ ਸ਼ੁਰੂ ਕੀਤਾ। ਤੇ ਹੁਣ ਤਾਂ ਕਹਿ ਲਓ ਕਿ ਇਹ ਬਹੁਤ ਹੀ ਸ਼ੌਕਿੰਗ ਇੱਕ ਤਰ੍ਹਾਂ ਦਾ ਹੈਗਾ ਜੋ ਹੋਇਆ ਕੱਲ੍ਹ।
ਛੋਟੀ ਮੋਟੀ ਇੰਜਰੀਆਂ ਹੁੰਦੀਆਂ, ਸਾਡੇ ਵੀ ਹੁੰਦੀਆਂ ਨਾ, ਤੇ ਇਹਦੇ ਨਾਲ ਇਹ ਨਹੀਂ ਕਿ ਬੰਦਾ ਹੀ ਦੁਨੀਆ ਤੋਂ ਚੱਲ ਜਾਵੇ। ਬਟ ਇੱਦਾਂ ਕੋਈ ਏਡੀ ਵੱਡੀ ਗੱਲ ਨਹੀਂ ਸੀਗੀ ਕਿ ਸਪਲੀਮੈਂਟ ਦੇ ਨਾਲ ਜਾਂ ਪ੍ਰੋਟੀਨ ਦੇ ਨਾਲ ਇੱਕ ਬੰਦਾ ਦੁਨੀਆ ਤੋਂ ਚੱਲ ਜਾਵੇ। ਇਹ ਸਿਰਫ ਡਾਕਟਰਾਂ ਦੀ ਅਣਗਹਿਲੀ ਕਰਕੇ ਹੀ ਲੱਗਦਾ ਭਾਜੀ, ਹੋਰ ਕੁਛ।
ਵਰਿੰਦਰ ਘੁੰਮਣ ਦੀ ਹਾਰਟ ਅਟੈਕ ਦੇ ਨਾਲ ਮੌਤ ਹੁੰਦੀ ਹੈ ਤੇ ਮੇਰੇ ਨਾਲ ਉਹਦੇ ਜਿਗਰੀ ਦੋਸਤ ਮੌਜੂਦ ਨੇ ਜਿਹੜੇ ਉਹਨਾਂ ਦੇ ਨਾਲ ਜਿੰਮ ਲਾਉਂਦੇ ਰਹੇ ਆ। ਅ, ਬਾਈ ਜੀ, ਪਹਿਲਾਂ rajvir jawanda ਦੀ ਅ, ਹੁੰਦੀ ਹੈ ਮੌਤ, ਉਸ ਤੋਂ ਬਾਅਦ ਚ ਅ, ਵਰਿੰਦਰ ਘੁੰਮਣ ਦਾ ਹੋ ਜਾਂਦਾ। ਇਸ ਤਰ੍ਹਾਂ ਇਹ ਘਟਨਾ ਬਹੁਤ ਮੰਦਭਾਗੀ ਆ ਕਿਉਂਕਿ ਅ, ਦੇਖੋ ਨੌਜਵਾਨ ਪੁੱਤ ਜਾ ਰਹੇ ਆ ਪੰਜਾਬ ਤੋਂ।
ਇਹ ਤਾਂ ਕਹਿ ਲਓ ਕਿ ਇੱਕ ਤਰ੍ਹਾਂ ਦਾ ਗ੍ਰਹਿਣ ਲੱਗਿਆ ਹੋਇਆ ਪੰਜਾਬ ਜਵਾਨੀ ਨੂੰ। ਪਹਿਲਾਂ rajvir jawanda ਦਾ ਪੂਰਾ ਇਹ ਸੋਗ ਚੱਲਦਾ ਹੀ ਪਿਆ ਸੀਗਾ ਤੇ ਕੱਲ੍ਹ ਸ਼ਾਮ ਨੂੰ ਭਾਈ ਦੇ ਡੈਥ ਦੀ ਖਬਰ ਆ ਗਈ। ਤੇ ਇਹ ਭਾਈ ਤਾਂ ਪ੍ਰੋਪਰ ਯੂਥ ਆਈਕਨ ਸੀਗੇ ਪੂਰੇ ਪੰਜਾਬੀਆਂ ਲਈ, ਇੰਟਰਨੈਸ਼ਨਲ ਲੈਵਲ ਤੇ ਸਾਰੇ ਇਹਨਾਂ ਨੂੰ ਇਹਨਾਂ ਨੂੰ ਰਿਪਰੈਜ਼ੈਂਟ ਕੀਤਾ, ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕੀਤਾ, ਪੰਜਾਬ ਨੂੰ ਰਿਪਰੈਜ਼ੈਂਟ ਕੀਤਾ। ਇਹਨਾਂ ਨੂੰ ਵੇਖ ਕੇ ਹੀ ਅਸੀਂ ਸ਼ੁਰੂ ਕੀਤਾ ਸੀ ਉਦੋਂ। ਉਹਨਾਂ ਨੇ ਜਦੋਂ ਜਿੱਤ ਕੇ ਆਏ ਸੀਗੇ ਇੱਥੇ ਪੂਰੇ, ਮੈਨੂੰ ਯਾਦ ਅੱਜ ਵੀ ਮਾਲਟਨ ਵਿੱਚ ਜੀਪ ਦੇ ਵਿੱਚ, ਓਪਨ ਜੀਪ ਵਿੱਚ ਬਹਿ ਕੇ ਨਾਲ ਅਵਾਰਡ ਨਾਲ ਸੀਗਾ, ਮੈਡਲ ਨਾਲ ਸੀ ਤੇ ਪ੍ਰੋਪਰ ਗੇੜਾ ਕੱਢਿਆ ਗਿਆ ਸੀ ਇਹਨਾਂ ਵੱਲੋਂ। ਤੇ ਉਹਦੇ ਹੀ ਵੇਖਦੇ ਰਹੇ ਸ਼ੁਰੂ ਤੋਂ ਸਕੂਲ ਵੇਲੇ ਦੇ, ਤੇ ਇਹਨਾਂ ਨੂੰ ਵੇਖ ਵੇਖ ਕੇ ਜਿਮ ਆਉਣਾ ਸ਼ੁਰੂ ਕੀਤਾ। ਤੇ ਹੁਣ ਤਾਂ ਕਹਿ ਲਓ ਕਿ ਇਹ ਬਹੁਤ ਹੀ ਸ਼ੌਕਿੰਗ ਇੱਕ ਤਰ੍ਹਾਂ ਦਾ ਹੈਗਾ ਜੋ ਹੋਇਆ ਕੱਲ੍ਹ।
ਲੋਕਾਂ ਦੇ ਵਿੱਚ ਵੱਖ-ਵੱਖ ਜਿਹੜੇ ਵਿਚਾਰ ਬਣ ਰਹੇ ਮਨ ਦੇ ਵਿੱਚ, ਇਹ ਮੌਤ ਕੀ ਹੋਈ? ਅਕਸਰ ਲੋਕਾਂ ਦੇ ਮਨ ਦੇ ਵਿੱਚ ਇਹ ਹੁੰਦਾ ਕਿ ਜਿਹੜਾ ਬੋਡੀ ਬਿਲਡਰ ਆ ਉਹ ਜ਼ਿਆਦਾ ਪ੍ਰੋਟੀਨ ਵਗੈਰਾ ਖਾ ਲੈਂਦਾ ਤਾਂ ਮੌਤ ਹੋ ਗਈ। ਪਰ ਤੁਹਾਨੂੰ ਕੀ ਲੱਗਦਾ ਇਹ ਇਸ ਤਰੀਕੇ ਦਾ ਕਾਰਨ ਆ ਜਾਂ ਫਿਰ ਇਹਦੇ ਵਿੱਚ ਹਸਪੀਟਲ ਵਾਲਿਆਂ ਦੀ ਨਾਕਾਮੀ ਹੈ?
ਜੋ ਸਾਨੂੰ ਪਤਾ ਲੱਗਿਆ ਉਹ ਤਾਂ ਐਨਸਥੀਸੀਆ ਕੁਛ ਸੀਗਾ ਇਹਨਾਂ ਦਾ ਚੱਕਰ ਹਸਪੀਟਲ ਦਾ ਕਿ ਐਨਸਥੀਸੀਆ ਓਵਰਡੋਜ਼ ਹੋਈ ਆ।
ਹੂੰ।
ਤੇ ਬਾਕੀ ਜਿਹੜੀ ਤੁਸੀਂ ਗੱਲ ਕਰਦੇ ਆ ਪ੍ਰੋਟੀਨ ਦਾ ਜਾਂ ਸਟੀਰੋਇਡ ਦਾ, ਦੇਖੋ ਜੀ ਹਰ ਕੋਈ ਆਪਣੇ ਸਰੀਰ ਦੇ ਹਿਸਾਬ ਨਾਲ ਹੀ ਚੱਲਦਾ ਹੁੰਦਾ ਹੈ। ਤੇ ਭਾਈ ਜਿਹੜੇ ਸੀਗੇ ਉਹ ਮਾੜੇ ਮੋਟੇ ਤਾਂ ਹੈ ਨਹੀਂ ਸੀ ਇੱਦਾਂ ਵੀ ਜਿਵੇਂ ਉੱਦਾਂ ਹੀ ਕੋਈ ਖੇਡਣਾ ਸ਼ੁਰੂ ਕੀਤਾ, ਕਿਸੇ ਨੇ ਚੀਜ਼ ਸਪੋਰਟਸ 'ਚ ਆਇਆ ਜਾਂ ਲਾਉਣਾ ਸ਼ੁਰੂ ਕਰਤਾ। ਭਾਈ ਕੋਲ ਪ੍ਰੋਪਰ ਡਾਈਟੀਸ਼ੀਅਨ ਸਾਰੇ ਨਾਲ ਸੀਗੇ, ਡਾਕਟਰਸ ਹੁੰਦੇ, ਪੂਰੀ ਟੀਮ ਹੁੰਦੀ ਸੀਗੀ।
ਹੂੰ।
ਤੇ ਉਹ ਇੱਦਾਂ ਗਲਤ ਤਾਂ ਉਹਨਾਂ ਨੂੰ ਕੁਛ ਕਰਨ ਨਹੀਂ ਲੱਗੇ।
ਹੂੰ।
ਤੇ ਭਾਈ ਦੇ ਪ੍ਰੋਜੈਕਟ ਵੀ ਚੱਲਦੇ ਸੀ ਬਾਲੀਵੁੱਡ ਦੇ ਵਿੱਚ ਜਾਂ ਬਾਕੀ ਮੂਵੀਜ਼ ਵਗੈਰਾ ਚੀਜ਼ਾਂ ਬਥੇਰਾ ਕੁਝ ਚੱਲਦਾ ਪਿਆ ਸੀਗਾ।
ਹੂੰ। ਹੂੰ।
ਤੇ ਬਟ ਆਹ ਚੀਜ਼ ਨਹੀਂ ਇੱਦਾਂ ਹੋ ਸਕਦੀ। ਤੁਸੀਂ ਕਹਿੰਦੇ ਕਿ ਸਪੋਰਟਸ ਪਰਸਨ ਹਮੇਸ਼ਾ ਆਪਣੀ ਬੋਡੀ ਦੇ ਹਿਸਾਬ ਨਾਲ ਹੀ ਚੱਲੂਗਾ, ਆਪਣੇ ਕੋਲ ਨੁਕਸਾਨ ਕੌਣ ਕਰਾ ਸਕਦਾ ਉਹਦਾ।
ਹੂੰ। ਹੂੰ। ਅੱਛਾ ਭਾਜੀ, ਅਹ ਲੋਕਾਂ ਦੇ ਵਿੱਚ ਚਰਚਾ ਇਹ ਹੈ ਕਿ ਪਿਛਲੇ ਦਿਨੀ ਜਿਹੜਾ rajvir jawanda ਦਾ ਜਿਹੜਾ ਮੌਤ ਹੋਈ ਆ ਵੈਂਟੀਲੇਟਰ ਵੈਂਟੀਲੇਟਰ ਤੋਂ ਬਾਅਦ, ਉਹਦੇ 'ਚ ਵੀ ਹਸਪੀਟਲ ਵਾਲਿਆਂ ਦੀ ਨਾਕਾਮੀ ਆ ਤੇ ਇਹ Varinder Singh Ghuman ਦੀ ਹੋਈ ਆ। ਇਹ ਸਿਰਫ ਆਪ ਗੱਡੀ ਚਲਾ ਕੇ ਗਏ ਆ, ਸ਼ੋਲਡਰ ਦਿਖਾਉਣ ਗਏ ਸੀ ਤੇ ਉੱਥੇ ਉਹਨਾਂ ਦੀ ਮੌਤ ਹੋ ਗਈ ਹਾਰਟ ਅਟੈਕ।
ਭਾਜੀ, ਕੋਈ ਏਡੀ ਗੱਲ ਨਹੀਂ ਸੀਗੀ, ਛੋਟੀ ਮੋਟੀ ਇੰਜਰੀਆਂ ਹੁੰਦੀਆਂ, ਸਾਡੇ ਵੀ ਹੁੰਦੀਆਂ ਨਾ, ਤੇ ਇਹਦੇ ਨਾਲ ਇਹ ਨਹੀਂ ਕਿ ਬੰਦਾ ਹੀ ਦੁਨੀਆ ਤੋਂ ਚੱਲ ਜਾਵੇ। ਘੁੰਮਣ ਭਾਜੀ ਬਹੁਤ ਹੀ ਮਤਲਬ ਸੋਝਵਾਨ ਬੰਦੇ ਸੀਗੇ, ਪੂਰਾ ਉਹਨਾਂ ਨੂੰ ਪਤਾ ਸੀ ਕਿਹੜੀ ਚੀਜ਼ ਕਿੱਦਾਂ ਚੱਲਣੀ। ਅਸੀਂ ਵੀ ਉਹਨਾਂ ਨੂੰ ਦੇਖ ਦੇਖ ਕੇ ਅਸੀਂ ਵੀ ਪੁੱਛਦੇ ਸੀ ਉਹਨਾਂ ਨੂੰ, ਭਾਜੀ ਹੁਣ ਕੀ ਖਾਣਾ, ਹੁਣ ਕੀ ਖਾਣਾ? ਅਸੀਂ ਵੀ ਸਹੀ ਆ, ਉਹਨਾਂ ਨੂੰ ਦੇਖ ਕੇ ਅਸੀਂ ਵਰਕਆਊਟ ਕਰਦੇ ਸੀ, ਉਹਨਾਂ ਨੂੰ ਉਹਨਾਂ ਦੀ ਗਾਈਡੈਂਸ 'ਚ ਵੀ ਚੱਲਦੇ ਰਹੇ ਹਾਂ। ਬਟ ਇੱਦਾਂ ਕੋਈ ਏਡੀ ਵੱਡੀ ਗੱਲ ਨਹੀਂ ਸੀਗੀ ਕਿ ਸਪਲੀਮੈਂਟ ਦੇ ਨਾਲ ਜਾਂ ਪ੍ਰੋਟੀਨ ਦੇ ਨਾਲ ਇੱਕ ਬੰਦਾ ਦੁਨੀਆ ਤੋਂ ਚੱਲ ਜਾਵੇ। ਇਹ ਸਿਰਫ ਡਾਕਟਰਾਂ ਦੀ ਅਣਗਹਿਲੀ ਕਰਕੇ ਹੀ ਲੱਗਦਾ ਭਾਜੀ, ਹੋਰ ਕੁਛ ਨਹੀਂ।
ਡਾਕਟਰਾਂ ਦੀ ਅਣਗਹਿਲੀ।
ਡਾਕਟਰਾਂ ਦੀ ਅਣਗਹਿਲੀ ਕਰਕੇ ਆ ਭਾਜੀ, ਹੋਰ ਕੁਛ ਨਹੀਂ ਆ। ਹੁਣ ਕਾਫੀ ਗੱਲਾਂ ਬਣਨੀਆਂ, ਬਹੁਤ ਕੁਛ ਹੋਣਾ, ਬਟ ਇੱਦਾਂ ਦਾ ਕੁਛ ਹੈ ਨਹੀਂ। ਉਹਨਾਂ ਦੀ ਗਾਈਡੈਂਸ 'ਚ ਹਲੇ ਵੀ ਬੜਾ ਯੂਥ ਆ ਭਾਜੀ ਜਿਹੜਾ ਇੱਥੇ ਆਇਆ ਹੋਇਆ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਗੱਲ ਵੀ ਨਹੀਂ ਹੁੰਦੀ ਵੀ।
ਉਹਨਾਂ ਕਿਉਂਕਿ ਉਹ ਇੱਕ ਆਈਕਨ ਸੀ, ਬਹੁਤ ਮੁੰਡੇ ਉਹ ਘੁੰਮਣ ਘੁੰਮਣ ਵਰਿੰਦਰ ਘੁੰਮਣ ਵੱਲ ਦੇਖ ਕੇ ਜਿਹੜਾ ਜਿੰਮ ਵਗੈਰਾ ਲਾਉਣ ਲੱਗੇ।
ਭਾਜੀ, ਉਹ ਤਾਂ ਸਾਡੇ ਵਰਗਿਆਂ ਨੂੰ ਵੀ ਮਤਲਬ ਗਾਈਡ ਕਰਦੇ ਸੀ ਕਿ ਇੰਨਾ ਪ੍ਰੋਟੀਨ ਨਹੀਂ ਲੈਣਾ, ਇੰਨਾ ਲੈਣਾ, ਥੋੜ੍ਹਾ ਖਾਣਾ, ਚੰਗਾ ਖਾਣਾ, ਮਾੜਾ ਨਹੀਂ ਖਾਣਾ। ਤੇ ਉਹ ਤਾਂ ਬਹੁਤ ਉੱਪਰ ਵਾਲੀ ਚੀਜ਼ ਸੀਗੀ, ਮਤਲਬ ਇੱਦਾਂ ਦੀ ਗਲਤੀ ਨਹੀਂ ਹੋ ਸਕਦੀ ਕੋਈ ਸਰੀਰ ਦੇ ਵਿੱਚ ਸਪਲੀਮੈਂਟ ਜਾਂ ਸਟੀਰੋਇਡ ਦਾ ਕੁਛ ਇੱਦਾਂ ਦਾ ਰੌਲਾ ਨਹੀਂ। ਸਿਰਫ ਡਾਕਟਰਾਂ ਦੀ ਅਣਗਹਿਲੀ ਕਰਕੇ, ਬਾਕੀ ਪਰਮਾਤਮਾ ਨੂੰ ਭਾਜੀ ਪਤਾ ਸੀ ਕੀ ਹੋਣਾ।
ਜੇ ਤੁਸੀਂ ਇਕੱਠੇ ਜਿੰਮ ਲਾਉਂਦੇ ਸੀ, ਤੁਹਾਨੂੰ ਝਟਕਾ ਵਗੈਰਾ ਵੀ ਮਾਰਦੇ ਸੀ ਵੀ ਜੇ ਤੁਹਾਡੇ ਕੋਲ ਗਲਤੀ ਹੁੰਦੀ?
ਭਾਜੀ, ਉਹ ਬੜੇ ਪਿਆਰ ਨਾਲ ਸਮਝਾਉਂਦੇ ਸੀ ਸਾਨੂੰ। ਮੈਂ ਬੜਾ ਦੇਖਿਆ, ਉਹ ਜਿਹੜੇ ਮਾ- ਮਾੜੀ ਮੋਟੀ ਡਰਿੰਕ ਵੀ ਕਰਦੇ ਸੀ, ਉਹਨਾਂ ਨੂੰ ਦਬਕਾ ਮਾਰ ਦਿੰਦੇ ਸੀ ਕਿ ਨਹੀਂ ਯਾਰ, ਇੱਧਰਲੇ ਪਾਸੇ ਆਓ। ਉਹਨਾਂ ਨੇ ਬੜੇ ਬੱਚਿਆਂ ਨੂੰ ਇੱਧਰਲੇ ਪਾਸੇ ਲਾਇਆ। ਮਤਲਬ ਅੱਜ ਤਾਂ ਭਾਜੀ ਦਿਲ ਟੁੱਟ ਗਿਆ ਸੀ ਵੀ ਜਿੰਮ ਲਾਉਣ ਲਾਣਾ ਸੀਗਾ, ਬਟ ਨਹੀਂ ਲੱਗਦਾ, ਬਹੁਤ ਮਾੜਾ ਲੱਗਿਆ।
ਜਿਹੜੇ ਦਿਮਾਗ ਦੇ ਵਿੱਚ ਲੋਕ ਗਲਤ ਘੁਮਾ ਰਹੇ ਆ ਕਿ ਇਹ ਸਪਲੀਮੈਂਟ।
ਹੋਰ ਦੂਜੇ ਬੰਦਾ ਜਿਹੜਾ ਪਲੇਅਰ ਆ, ਉਹਨੂੰ ਪਤਾ ਭਾਜੀ ਮੇਰੀ ਬੋਡੀ ਲਈ ਕੀ ਚੰਗਾ ਕੀ ਮਾੜਾ। ਉਹ ਆਪਣੀ ਬੋਡੀ ਦੇ ਅਕੋਰਡਿੰਗ ਹੀ ਚੱਲਦਾ। ਉਹਨਾਂ ਦੇ ਗਾਈਡੈਂਸ ਚ ਟ੍ਰੇਨਰ ਹੁੰਦੇ ਆ, ਬਹੁਤ ਕੁਛ ਹੁੰਦਾ, ਇਦਾਂ ਨਹੀਂ ਹੈ ਕਿ।
ਸੋ ਇਹ ਸਨ Varinder Singh Ghuman ਦੇ ਜਿਗਰੀ ਯਾਰ, ਜਿਹੜੇ ਕਹਿੰਦੇ ਕਿ ਹੋ ਸਕਦਾ ਵੀ ਇਹ ਜਿਹੜਾ ਹਸਪੀਟਲ ਦੀ ਨਾਕਾਮੀ ਦੇ ਕਾਰਨ ਵੀ ਮੌਤ ਹੋਈ ਹੋਵੇ। ਅੱਜ Varinder Singh Ghuman ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਗਿਆ। ਅਸੀਂ ਮੌਜੂਦ ਹਾਂ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ। ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਬਣੇ ਰਹੋ ਟੀਵੀ ਐਨਆਰਆਈ ਨਾਲ।